सर, आज जो सेशन शुरू हो रहा है दो दिन का, किस तरीके का रहने वाला है, क्या?
आ, देखो जी, पंजाब के जो लोग हैं या जो केंद्र की नीतियां पंजाब के खिलाफ हैं, अ, उन पर विचार चर्चा होगी और उन पर काम किया जाएगा, क्योंकि पंजाब केंद्र हमेशा से ही पंजाब को जो जो है वो अनदेखा कर रहा है। जैसे हमारा आर डी एफ का दस हजार करोड़ रुपया वो लगातार तीन साल से वो नहीं दिया गया और विधानसभा से भी और हमारे ए जी साहब की तरफ से भी वो कोर्ट में भी केस लगा हुआ है कि वो पैसे हैं जो वो अ, पंजाब को दिए जाएं, ताकि हम जो रूरल डेवलपमेंट का फंड है उसको गांव की सड़कों पर और जो अनाज की मंडियां हो उन पर लगाया जा सके।
ਮੁੱਖ ਮੰਤਰੀ ਤਾਂ ਮਿਲਦੇ ਨਹੀਂ, ਆਰਡੀਐਫ ਦਾ ਤੁਸੀਂ ਗੱਲਬਾਤ ਕੀਤੀ, ਮੁੱਖ ਮੰਤਰੀ ਤਾਂ ਇੱਕ ਵਾਰੀ ਵੀ ਜਾ ਕੇ ਨਹੀਂ ਮਿਲ ਰਹੇ, ਨਾ ਗ੍ਰਹਿ ਮੰਤਰੀ ਨੂੰ, ਨਾ ਪ੍ਰਾਈਮ ਮਿਨਿਸਟਰ ਨੂੰ। ਤਾਂ ਫਿਰ ਕਿਵੇਂ ਹੱਲ ਹੋਏਗਾ ਸਥਿਤੀ ਤਾਂ?
ਦੇਖੋ ਜੀ, ਇਹ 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 ਜ਼ਰੂਰ ਇਹ ਜ਼ਰੂਰੀ ਨਹੀਂ ਹੁੰਦਾ ਕਿ ਜਾ ਕੇ ਮਿਲਣਾ ਹੁੰਦਾ। ਜੋ ਅੱਜ ਕੱਲ ਸਾਧਨ ਦਿੱਤੇ ਨੇ, ਜੋ ਈਮੇਲਸ ਨੇ ਜਾਂ ਜੋ ਅ, ਸਾਡੇ ਆਫੀਸਰਸ ਨੇ, ਜਦੋਂ ਉਹ ਉਹ ਜਿਹੜਾ ਚਿੱਠੀ ਪੱਤਰ ਕਰਦੇ ਆ, ਤਾਂ ਇਹ ਜ਼ਰੂਰੀ ਥੋੜੀ ਆ ਵੀ ਜਾ ਕੇ ਮੰਗਣਾ ਹੀ ਆ। ਜਦੋਂ ਸਾਡਾ ਹੱਕ ਆ ਤਾਂ ਉਹਨਾਂ ਨੂੰ ਵੈਸੇ ਹੀ ਉਹਨਾਂ ਨੂੰ ਉਹਨਾਂ ਨੂੰ ਵੈਸੇ ਹੀ ਚਾਹੀਦਾ ਕਿ ਉਹ ਹੱਕ ਦਿੱਤਾ ਜਾਵੇ। ਸੋ ਜਾ ਕੇ ਮੰਗਣ ਨੂੰ ਅਸੀਂ ਕੋਈ ਖੈਰ ਥੋੜੀ ਮੰਗ ਰਹੇ ਆ। Thank you so much.
ਆ ਜਾਓ ਜੀ, ਇੱਧਰ ਆ ਜਾਓ।
ਪ੍ਰਧਾਨ ਸਾਹਿਬ, ਕਿਵੇਂ ਪਹਿਲਾਂ ਤਾਂ ਦੇਖੋ ਅੱਜ ਦੇ ਇਸ ਮੁੱਦੇ ਕੀ ਰਹਿਣਗੇ?
ਮੈਨੂੰ ਲੱਗਦਾ ਹੈ ਕਿ
ਜੀ ਬੋਲੋ ਸਰ।
ਮੈਨੂੰ ਇਹ ਲੱਗਦਾ ਹੈ ਕਿ ਦਿੱਲੀ 'ਚ ਜਿਸ ਤਰੀਕੇ ਦੇ ਨਾਲ ਸ਼ਰਮਨਾਕ ਹਾਰ ਹੋਈ ਹੈ, ਝੂਠ ਦਾ ਗੁਬਾਰਾ ਜਿਹੜਾ ਫੁੱਟਿਆ ਹੈ, ਆਪਣੇ ਆਪ ਨੂੰ ਇਕਜੁੱਟ ਦਿਖਾਉਣ ਦਾ ਇੱਕ ਪ੍ਰਯਾਸ ਜਿਹੜਾ ਹੈ ਕੀਤਾ ਜਾ ਰਿਹਾ ਹੈ। ਔਰ ਜਦੋਂ ਕਿ ਬਜਟ ਸੈਸ਼ਨ ਆਉਣ ਵਾਲਾ ਸੀ, ਐਸੇ ਸਮੇਂ 'ਚ ਐਸੇ ਕੀ ਕਾਰਨ ਹੋ ਗਏ, ਉਹ ਤੋਂ ਦੇਖ ਕੇ ਹੀ ਪਤਾ ਲੱਗੇਗਾ ਨਾ, ਲੇਕਿਨ ਜਿਹੜਾ ਉਹ ਕੋਈ ਉਤਸ਼ਾਹਵਰਧਕ ਨਹੀਂ ਹੈ। ਔਰ ਤਿੰਨ ਸਾਲਾਂ 'ਚ ਇਸ ਸਰਕਾਰ ਨੇ ਕੋਈ ਵੀ ਸਾਰਥਕ ਚਰਚਾ ਨਹੀਂ ਕੀਤੀ। ਜਿਨ੍ਹਾਂ ਕਮਿਟਮੈਂਟ ਦੇ ਨਾਲ ਇਹਨਾਂ ਨੇ ਝੂਠ ਬੋਲ ਕੇ, ਲਾਰੇ ਲਾ ਕੇ ਸਰਕਾਰ ਪ੍ਰਾਪਤ ਕੀਤੀ ਸੀ, ਅੱਜ ਉਹ ਮੁੱਦੇ ਉਦਾਂ ਦੇ ਉਦਾਂ ਹੀ ਖੜੇ ਹੈ, ਚਾਹੇ ਉਹ ਕਾਨੂੰਨ ਵਿਵਸਥਾ ਹੈ, ਚਾਹੇ ਨਸ਼ਾ ਹੈ।